ਬਾਈ ਲੋਕ ਕਹਿੰਦਾ ਤੁਸੀਂ ਐਵੇਂ ਗੱਪ ਮਾਰੀ ਜਾਂਦੇ ਹੋ, ਇੰਨਾ ਭਾਰ ਨਹੀਂ ਘਟਦਾ। ਪ੍ਰੂਫ ਤੌਰ ਤੇ ਆਹ ਫੋਟੋਆਂ ਨੇ, ਗੱਪ ਗੁੱਪ ਕੋਈ ਨਹੀਂ। ਆਹ ਵੇਖੋ, ਆਹ ਮੇਰੇ ਗੁਆਂਢੀ ਪਿੰਡ ਲੌਂਗੋਵਾਲ ਦਾ ਮੁੰਡਾ, ਆਹ ਤਾਂ ਇਹਦੀ ਪੁਰਾਣੀ ਫੋਟੋ ਆ, ਆਹ ਨਵੀਂ ਫੋਟੋ ਆ ਤੇ ਆਹ ਤੁਹਾਡੇ ਸਾਹਮਣੇ ਖੜਾ। ਕੱਲੀਆਂ ਫੋਟੋਆਂ ਨਹੀਂ ਹੈਗੀਆਂ, ਜਿਹਨੂੰ ਮਰਜ਼ੀ ਸਾਡੇ ਲੌਂਗੋਵਾਲ ਸ਼ਹਿਰ ਚ ਆ ਕੇ ਪੁੱਛ ਲਿਓ ਵੀ ਇਹਨੂੰ ਹਾਥੀ ਹਾਥੀ ਕਹਿ ਕੇ ਬੁਲਾਉਂਦੇ ਹੁੰਦੇ ਸੀ। ਅੱਜ ਤੁਹਾਡੇ ਸਾਹਮਣੇ ਵੇਖ ਲਓ ਕਿੰਨੀ ਲੁੱਕ ਵਧੀਆ ਕਰੀ ਬੈਠਾ ਬਾਈ। ਤੇ ਪੁੱਛਦੇ ਆ ਵੀ ਕਿੰਨਾ ਭਾਰ ਘਟਾਇਆ ਬਾਈ?
ਬਾਈ ਜੀ ਮੇਰਾ ਸਤਾਸੀ ਕਿਲੋ ਜੀ।
ਕਿੰਨੇ ਟਾਈਮ 'ਚ?
ਅੱਠ ਮਹੀਨਿਆਂ ਜੀ।
ਤੇ ਜੇ ਕੋਈ ਹੋਰ ਘਟਾਉਣਾ ਚਾਹੇ ਘਟਾ ਸਕਦਾ?
ਘਟਾ ਸਕਦਾ ਜੀ, ਕਿੰਨਾ ਮਰਜ਼ੀ ਘਟਾ ਸਕਦਾ।
ਕੁੜੀਆਂ ਬੁੜੀਆਂ ਮੁੰਡੇ ਜੋ ਮਰਜ਼ੀ।
ਕਿਹੜਾ ਮਰਜ਼ੀ ਬਾਈ ਜੀ, ਦੋ ਸਾਲ ਤੋਂ ਲੈ ਕੇ ਅੱਸੀ ਨੱਬੇ ਤੱਕ, ਜਿੱਥੇ ਤੱਕ ਮਰਜ਼ੀ ਘਟਾ ਸਕਦਾ ਜੀ।
ਸਤਾਸੀ ਕਿਲੋ ਭਾਰ ਕਿੰਨੇ ਟਾਈਮ 'ਚ ਘਟਾਇਆ?
ਬਾਈ ਜੀ ਮੈਂ ਅੱਠ ਮਹੀਨਿਆਂ ਜੀ।
ਤੇ ਭੈਣੇ ਤੁਸੀਂ ਕਿੰਨਾ ਭਾਰ ਘਟਾਇਆ?
ਛੱਬੀ ਕਿਲੋ ਵਜਨ ਜੀ। ਢਾਈ ਢਾਈ ਮਹੀਨਿਆਂ 'ਚ।
ਕਿੰਨੇ ਟਾਈਮ 'ਚ? ਕੋਈ ਕਮਜ਼ੋਰੀ ਵਗੈਰਾ ਤਾਂ ਨਹੀਂ ਆਈ?
ਨਹੀਂ ਜੀ ਨਹੀਂ, ਬਿਲਕੁਲ ਨਹੀਂ।
ਹਰੇਕ ਕੁੜੀ ਘਟਾ ਸਕਦੀ ਆ?
ਬਿਲਕੁਲ ਜੀ, ਓਬਵੀਅਸਲੀ।
ਹੁਣ ਕਿਸੇ ਨੂੰ ਮਿਹਨਤ ਚੱਲਣ ਦੀ ਲੋੜ ਨਹੀਂ ਵੀ ਤੂੰ ਮੋਟੀ ਵਾਲੀ ਆ।
ਨਾ ਜੀ ਨਾ ਜੀ, ਪਹਿਲਾਂ ਬਹੁਤ ਤੰਗ ਕਰ ਲਿਆ ਜੀ, ਟੌਂਟੇ ਮਾਰ ਕੇ ਜਦੋਂ ਕੋਈ ਕਹਿੰਦਾ ਫੇਰ ਘਟਾਉਂਦੇ ਆ, ਨਹੀਂ ਤਾਂ ਪਹਿਲਾਂ ਕਿੱਥੇ ਆ।
ਅੱਛਾ। ਆਹੋ, ਪਹਿਲਾਂ ਤਾਂ ਕੋਈ ਵਿਆਹ ਸ਼ਾਦੀ ਜਾਣ ਨੂੰ ਵੀ ਜੀ ਨਹੀਂ ਕਰਦਾ ਹੋਣਾ, ਹੁਣ ਤਾਂ ਜਾਂਦੇ ਹੋ ਭੱਜ ਕੇ ਉਡੀਕਦੇ ਰਹਿੰਦੇ ਹੋ।
ਹਾਂਜੀ, ਨਾ ਨਾ ਜੀ, ਹੁਣ ਠੀਕ ਆ। ਹਾਂ, ਭੱਜ ਗਏ ਭੱਜ ਗਏ ਆਰਾਮ ਨਾਲ।
ਤੁਸੀਂ ਮੈਨੇ ਭਾਰ ਘਟਾਇਆ?
ਹਾਂਜੀ ਵੀਰੇ।
ਕਿੰਨਾ ਘਟਾਇਆ?
ਚੌਦਾਂ ਕਿੱਲੋ ਵੀਰੇ।
ਚੌਦਾਂ ਕਿਲੋ ਕਿੰਨੇ ਟਾਈਮ 'ਚ?
ਹਾਂਜੀ, ਢਾਈ ਮਹੀਨਿਆਂ 'ਚ ਜੀ।
ਤੇ ਫਿਰ ਖਾਣਾ ਪੀਣਾ ਤਾਂ ਨਹੀਂ ਛੱਡ ਪਾਉਂਦੇ?
ਬਿਲਕੁਲ ਵੀ ਨਹੀਂ ਛਡਾਉਂਦੇ ਵੀਰੇ, ਡੇਲੀ ਡਾਈਟ ਆਉਂਦੀ ਹੈ WhatsApp 'ਤੇ ਅਤੇ ਉਹ ਵਧੀਆ ਸਿਸਟਮ ਨਾਲ ਖਵਾਉਂਦੇ ਨੇ।
ਅੱਛਾ, ਹਰ ਰੋਜ਼ ਤੁਸੀਂ ਦੱਸਦੇ ਹੋ ਵੀ ਕੀ ਖਾਣਾ ਕੀ ਕੀ ਪੀਣਾ?
ਹਾਂਜੀ ਹਾਂ, ਹਰ ਰੋਜ਼ ਜੀ।
ਤੁਸੀਂ ਕਿੰਨਾ ਭਾਰ ਘਟਾਇਆ ਜੀ?
ਚਾਲੀ ਕਿੱਲੋ ਜੀ।
ਆਹ ਵੇਖੋ ਬਈ, ਚਾਲੀ ਕਿਲੋ ਭਾਰ ਤਾਂ ਆਮ ਬੰਦੇ 'ਚ ਹੁੰਦਾ, ਇਹਨਾਂ ਨੇ ਚਾਲੀ ਚਾਲੀ ਘਟਾਈ ਰੱਖਿਆ ਹੈਗਾ। ਮੋਟਾਪੇ ਤੋਂ ਜਮਾ ਪਰੇਸ਼ਾਨ ਨਾ ਹੋਇਓ, ਤੁਸੀਂ ਭਾਰ ਘਟਾ ਕੇ ਕਈ ਬਿਮਾਰੀਆਂ ਵੀ ਹਟਾ ਸਕਦੇ ਹੋਗੇ। ਬਿਮਾਰੀਆਂ ਕਿਹੜੇ ਕਿਹੜੇ ਹਟ ਜਾਂਦੀਆਂ ਆਪਣੇ?
ਜਿਵੇਂ ਫੀਮੇਲ ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਪੀ ਸੀ ਡੀ ਹੋ ਗਈ ਜਾਂ ਥਾਇਰਾਇਡ ਜੀ, ਸਰਵਾਈਕਲ ਦੀ ਆ, ਮਾਈਗ੍ਰੇਨ ਦੀ।
ਥਾਇਰਾਇਡ ਦੀ ਪ੍ਰੋਬਲਮ ਬਣੇ ਬਹੁਤ ਹੁੰਦੀ ਆ।
ਮੋ ਹਾਂਜੀ, ਮੋਸਟਲੀ ਇਹੀ ਫੀਮੇਲ ਦੀਆਂ ਜ਼ਿਆਦਾ ਪ੍ਰੋਬਲਮ ਨੇ।
ਉਹ ਥਾਇਰਾਇਡ ਕਰਕੇ ਗੋਲੀ ਵੀ ਹਰ ਰੋਜ਼ ਲੈਣੀ ਪੈਂਦੀ ਆ।
ਡੇਲੀ ਖਾਣੀ ਪੈਂਦੀ ਆ ਮਾਰਨਿੰਗ ਟਾਈਮ ਇਹਦੇ ਨਾਲ।
ਤੁਹਾਨੂੰ ਹੈਗੀ ਥਾਇਰਾਇਡ ਦੀ ਪ੍ਰੋਬਲਮ?
ਮੈਂ ਹਾਂਜੀ ਹਾਂ, ਜਿਹੜੀ ਡੇਲੀ।
ਫਿਰ ਗੋਲੀ ਖਾਂਦੇ ਹੁਣ?
ਨਹੀਂ, ਹੁਣ ਨਹੀਂ ਖਾਂਦੀ ਮੈਂ ਤਾਂ ਨਹੀਂ। ਮੈਂ ਮੈਨੂੰ ਤਾਂ ਮਾਈਗ੍ਰੇਨ ਦਾ ਦਰਦ ਸੀ, ਮੈਂ ਨਹੀਂ ਸਿਰ ਦਰਦ ਦੀ ਕੋਈ ਵੀ ਗੋਲੀ ਖਾਧੀ ਹੈਗੀ ਜੇ।
ਇਸ ਇਹਦੇ ਨਾਲ ਗੋਲੀ ਵੀ ਹਟ ਗਈ। ਦਰਦ ਤਾਂ ਫਿਰ ਭੈਣੇ ਨਾੜਾਂ ਕਸੇ ਜਾਂਦੇ ਨੇ ਮੋਟਾਪੇ ਨਾਲ, ਹਨਾ? ਵੀ ਮੋਟਾਪਾ ਘਟ ਗਿਆ ਤਾਂ ਦਰਦ ਠੀਕ ਹੋ ਗਏ,
ਬਿਲਕੁਲ ਜੀ। ਬਿਲਕੁਲ ਜੀ, ਹਾਂਜੀ, ਇਹੀ ਆ ਵੀ ਜਿਹੜੇ ਡਾਕਟਰਾਂ ਦੇ ਘਰੇ ਖਰਚ ਕਰਦੇ ਹੋ, ਇਹਦੇ ਨਾਲੋਂ ਬੈਟਰ ਆ ਵੀ ਤੁਸੀਂ ਆਪਣਾ ਹੈ ਨਾ ਘਰ ਦਾ ਖਾਣ ਪੀਣ 'ਚ ਸੁਧਾਰ ਕਰਕੇ ਆਪਣੇ ਨੂੰ ਫਿੱਟ ਕਰਕੇ ਆਪਣਾ ਸਹੀ ਉਹ ਕਰ ਸਕਦੇ ਹੋ ਸਿਹਤ।
ਨਾਲੇ ਫਿੱਟ ਹੋ ਕੇ ਸੋਹਣੇ ਬਣੋ।
ਬਿਲਕੁਲ ਜੀ, ਬਿਲਕੁਲ ਜੀ।
ਵਧੀਆ ਗੱਲ ਆ ਬਈ। ਤੇ ਬਈ ਸਤਾਸੀ ਕਿਲੋ ਭਾਰ ਘਟਾ ਲਿਆ, ਇੰਨਾ ਭਾਰ ਘਟਾ ਕੇ ਫਿਰ ਲੋਕ ਨਹੀਂ ਕਹਿੰਦੇ ਕੀ ਬਿਮਾਰੀ ਲੱਗ ਗਈ ਵੀ ਦਿਨੋਂ ਦਿਨ ਅੱਧਾ ਰਹਿ ਗਿਆ?
ਹਾਂਜੀ ਬਾਈ ਜੀ ਬਹੁਤ ਕਹਿੰਦੇ ਸੀ ਲੋਕਾਂ ਨੇ, ਕਹਿਣਾ ਹੀ ਆ ਜੀ।
ਹੂੰ।
ਪਹਿਲਾਂ ਬੈੱਡ 'ਤੇ ਸੀ ਤਦ ਵੀ ਕਹਿੰਦੇ ਸੀ, ਹੁਣ ਵੀ ਆ ਜੀ।
ਅੱਛਾ, ਪਹਿਲਾਂ ਮੋਟਾ ਵਾਲਾ ਜੀ ਆਇਆ ਇਹ ਬਾਹਲਾ ਖਾਂਦਾਗਾ।
ਪਹਿਲਾਂ ਉੱਠਿਆ ਨਹੀਂ ਜਾਂਦਾ ਸੀ ਜੀ, ਪਹਿਲਾਂ ਕਹਿੰਦੇ ਸੀ ਬਾਹਲਾ ਖਾਂਦਾ ਜੀ, ਹੁਣ ਕਹਿ ਦਿੰਦੇ ਨੇ ਜਮੀ ਮਰਿਆ ਪਿਆ।
ਅੱਛਾ, ਸੋਚ ਲੱਗ ਗਈ ਕਰਜ਼ਾ ਕੁਰਜ਼ਾ ਵਾਲਾ ਦੇਣਾ ਹੋਊਗਾ, ਕੋਠੀ ਵਾਲੀ ਤਾਂ ਕਹਿੰਦੇ ਹੋਣਗੇ ਕਰਜ਼ਾ ਵਾਲਾ ਚੜ ਗਿਆ ਨਾ।
ਘਰ ਘਰੇ ਵੀ ਸੋਚ ਲੱਗ ਜਾਂਦੀ ਆ ਜੀ। ਹਾਂਜੀ ਹਾਂਜੀ ਹਾਂ।
ਚਲੋ ਬਈ, ਕਿਸੇ ਨੇ ਵੀ ਭਾਰ ਘਟਾਉਣਾਗਾ, ਸਕਰੀਨ ਤੇ ਆ ਭੈਣ ਉਹਨਾਂ ਦਾ ਨੰਬਰ ਚੱਲ ਰਿਹਾ, ਇਹ ਨੰਬਰਾਂ ਤੇ ਕਾਲ ਕਰ ਲਿਓ। ਗਾਰੰਟੀ ਆ ਤੁਹਾਡਾ ਪਹਿਲੇ ਤਿੰਨ ਦਿਨ 'ਚ ਭਾਰ ਘਟਣਾ ਸ਼ੁਰੂ ਹੋ ਜਾਊਗਾ। ਜੇ ਭੈਣੇ ਨਾ ਘਟਿਆ?
ਨਹੀਂ, ਤਿੰਨ ਦਿਨ ਦੀ ਗਰੰਟੀ ਤੇ ਨੇ, ਮਨੀ ਬੈਕ ਗਰੰਟੀ ਹੈ ਜੀ ਤਿੰਨ ਦਿਨ ਦੀ, ਪਰ ਸਾਨੂੰ ਤੁਸੀਂ ਆਪਣਾ ਮਾਰਨਿੰਗ ਟਾਈਮ weight ਭੇਜਣਾ ਹੁੰਦਾ ਜੀ।
ਰੂਲ ਇਹਨਾਂ ਦੇ ਫੋਲੋ ਕਰਨੇ ਪੈਣਗੇ। ਇਹਨਾਂ ਨੇ ਜੇ ਕਹਿਤਾ ਵੀ ਅੱਜ ਆਹ ਖਾਣਾ ਤਾਂ ਉਹੀ ਖਾਣਾ ਪਊਗਾ, ਖਾਣਾ ਪੀਣਾ ਛਡਵਾਉਂਦੇ ਨਹੀਂ ਹੈਗੇ। ਬਾਕੀ ਭੈਣੇ ਤੁਹਾਡੇ ਕੋਲੇ ਇਹ ਪ੍ਰੋਡਕਟ ਲੈਣ ਵਾਸਤੇ ਜਾਂ ਸਾਰਾ ਸਮਝਣ ਵਾਸਤੇ ਕੋਲੇ ਹੀ ਆਉਣਾ ਪਊਗਾ ਜਾਂ ਫਿਰ ਤੁਸੀਂ ਫੋਨ ਤੇ ਵੀ ਸਮਝਾ ਦੋਗੇ?
ਨਹੀਂ, ਤੁਸੀਂ ਔਨਲਾਈਨ ਵੀ ਅਵੇਲੇਬਲ ਆ ਜੀ, ਅਗਰ ਤੁਸੀਂ ਵਿਜ਼ਿਟ ਕਰਕੇ ਆ ਕੇ ਲੈ ਕੇ ਜਾਣਾ, ਤੁਸੀਂ ਉਹ ਵੀ ਲੈ ਕੇ ਜਾ ਸਕਦੇ ਹੋ।
ਘਰੇ ਪ੍ਰੋਡਕਟ ਮੰਗਾ ਸਕਦੇ ਹੋ ਇੰਡੀਆ ਦੇ ਵਿੱਚ ਕਿਤੇ ਵੀ?
ਹਾਂਜੀ, ਬਿਲਕੁਲ ਜੀ। ਇੰਡੀਆ ਦੇ ਵਿੱਚ ਫ੍ਰੀ ਆਫ ਕਾਸਟ ਡਿਲੀਵਰੀ ਹੈ ਜੀ। ਫੋ ਹਾਂਜੀ, ਫੋਰਨ ਲਈ ਸ਼ਿਪਿੰਗ ਲੱਗਦੀ ਆ।
ਆਹ ਚੱਕ ਆਹ ਚੱਕੋ ਬਾਈ, ਜੇ ਇੰਡੀਆ ਦੇ ਵਿੱਚ ਤੁਸੀਂ ਇਹ ਪ੍ਰੋਡਕਟ ਮੰਗਾਉਣਾ ਤਾਂ ਡਿਲੀਵਰੀ ਚਾਰਜ ਬਿਲਕੁਲ ਜ਼ੀਰੋ ਆ। ਜੇ ਬਾਹਰ ਮੰਗਾਉਣਾ ਜਿਹੜੇ ਜਾਇਜ਼ ਜੇ ਖਰਚੇ ਹੋਣਗੇ ਉਹ ਪੈਣਗੇ। ਠੀਕ ਹੈ ਭੈਣੇ?
ਹਾਂਜੀ।
ਤੇ ਵੀਡੀਓ ਸ਼ੇਅਰ ਕਰਕੇ ਆਪਣੇ ਮੋਟੇ ਦੋਸਤਾਂ ਨੂੰ ਜਰੂਰ ਭੇਜ ਦਿਓ। ਜੇ ਉਹਨਾਂ ਨੇ ਵੀ ਭਾਰ ਘਟਾਉਣਾ ਤਾਂ ਜਲਦੀ ਤੋਂ ਜਲਦੀ ਸੰਪਰਕ ਕਰ ਲਿਓ, ਐ ਭਾਰ ਉਡੂਗਾ।